ਜੈ ਵਾਲਮੀਕੀ, ਜੈ ਭੀਮ। ਸੰਸਾਰ ਦਾ ਮੂਲ ਆਧਾਰ ਗਿਆਨ ਹੀ ਹੈ। ਪੜ੍ਹੋ, ਜੁੜੋ, ਸੰਘਰਸ਼ ਕਰੋ। ਭਾਰਤ ਦੇ ਮਸੀਹਾ, ਭਾਰਤੀ ਸੰਵਿਧਾਨ ਨਿਰਮਾਤਾ, ਆਧੁਨਿਕ ਭਾਰਤ ਦੇ ਸਿਰਜਣਹਾਰ, ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਸਿੱਖਿਆ ਚੇਤਨਾ ਸੈਮੀਨਾਰ ਪਰਮ ਸਤਿਕਾਰਯੋਗ ਆਦਿ ਧਰਮ ਗੁਰੂ ਰਾਜ ਆਦੀਵੰਸ਼ੀ ਜੀ ਦੀ ਯੋਗ ਅਗਵਾਈ ਵਿੱਚ, ਸਮਾਂ 11:14, ਮਿਤੀ 18 ਹਿਰਣਾਏ, ਦਿਨ ਪਰਚੇਤਾਵਾਰ, ਅਰਥਾਤ 18 ਮਈ ਦਿਨ ਐਤਵਾਰ ਨੂੰ, ਸਥਾਨ ਦੇਸ਼ ਭਗਤ ਯਾਦਗਾਰ ਹਾਲ, ਨਜ਼ਦੀਕ ਸੰਵਿਧਾਨ ਚੌਂਕ, ਜਲੰਧਰ ਸ਼ਹਿਰ, ਪੰਜਾਬ ਵਿਖੇ ਕਰਵਾਇਆ ਜਾ ਰਿਹਾ ਹੈ। ਜੋ ਘਟਨਾ ਘਟ ਜਾਂਦੀ ਹੈ, ਬੁੱਧੀਮਾਨ ਲੋਕ ਵਾਰ-ਵਾਰ ਉਸ ਘਟਨਾ ਲਈ ਸ਼ੋਕ ਨਹੀਂ ਕਰਦੇ, ਉਹ ਸਾਹਮਣੇ ਆਈ ਸਥਿਤੀ ਤੇ ਹੀ ਵਿਚਾਰ ਕਰਦੇ ਹਨ। ਸ੍ਰਿਸ਼ਟੀਕਰਤਾ ਵਾਲਮੀਕੀ ਦਇਆਵਾਨ ਜੀ। ਦੁਨੀਆ ਵਿੱਚ ਗਰੀਬ ਉਹੀ ਹੁੰਦਾ ਹੈ ਜੋ ਪੜ੍ਹਿਆ ਲਿਖਿਆ ਨਹੀਂ। ਇਸ ਲਈ ਭਾਵੇਂ ਅੱਧੀ ਰੋਟੀ ਖਾਓ, ਪਰ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ। ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ। ਪਰਮ ਪਿਤਾ ਪਰਮਾਤਮਾ ਵਾਲਮੀਕੀ ਦਇਆਵਾਨ ਜੀ ਨੇ ਸਾਨੂੰ ਪੁਰਸ਼ਾਰਥ ਦਾ ਮਾਰਗ ਦਰਸਾ ਕੇ ਪ੍ਰੇਰਿਤ ਕੀਤਾ ਹੈ ਕਿ ਜੇਕਰ ਅਸੀਂ ਸਵਾਰਥ ਰਹਿਤ ਪੁਰਸ਼ਾਰਥ ਕਰਾਂਗੇ ਤਾਂ ਕੌਮ ਦਾ ਕਲਿਆਣ ਜ਼ਰੂਰ ਹੋ ਕੇ ਰਹੇਗਾ। ਆਦਿ ਧਰਮ ਗੁਰੂ ਰਾਜ ਆਦੀਵੰਸ਼ੀ ਜੀ, ਕਮਲੇਸ਼ਵਰ ਵਾਲਮੀਕੀ ਐਜੂਕੇਸ਼ਨਲ ਟਰਸਟ ਰਜਿਸਟਰਡ ਭਾਰਤ। ਬੇਨਤੀ ਕਰਤਾ ਵੀਰ ਕਮਲ ਖੋਸਲਾ ਜੀ, ਵੀਰ ਸੁਰਿੰਦਰ ਚੀਦਾ ਜੀ, ਵੀਰ ਸੁਰਜੀਤ ਬੀਟਾ ਜੀ, ਵੀਰ ਰਾਜਕੁਮਾਰ ਲੋਹੜ ਜੀ, ਵੀਰ ਬਲਵਿੰਦਰ ਆਦੀਵੰਸ਼ੀ ਜੀ, ਵੀਰ ਸ਼ੰਭੂਨਾਥ ਦੈਤੇ ਜੀ, ਵੀਰ ਚੰਦਨ ਭੰਡਾਰੀ ਜੀ, ਵੀਰ ਤਿਲਕ ਰਾਜ ਆਦੀਵੰਸ਼ੀ ਜੀ, ਵੀਰ ਬਲਰਾਜ ਆਦੀਵੰਸ਼ੀ ਜੀ, ਵੀਰ ਵਿਜੇ ਆਦੀਵੰਸ਼ੀ ਜੀ, ਵੀਰ ਸੁਰਿੰਦਰ ਹੰਸ ਜੀ, ਵੀਰ ਵੈਦਰਾਜ ਜੀ, ਵੀਰ ਲਵ ਹੰਸ, ਵੀਰ ਮੋਨੂ ਜੀ, ਵੀਰ ਬੰਟੀ ਜੀ, ਵੀਰ ਮਨੋਹਰ ਜੀ, ਵੀਰ ਸੰਦੀਪ ਜੀ ਅਤੇ ਹੋਰ ਵੀ ਟਰਸਟ ਦੇ ਕਾਰਜਕਰਤਾਵਾਂ ਦੇ ਵੱਲੋਂ ਆਪ ਸਭ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਸ ਸਿੱਖਿਆ ਚੇਤਨਾ ਸੈਮੀਨਾਰ ਵਿੱਚ ਪਹੁੰਚੋ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।